7 ਅਕਤੂਬਰ ਨੂੰ ਜਿਹੜਾ ਸਾਡਾ ਪੌਸ਼ ਏਰੀਆ ਰਣਜੀਤ ਐਵਨਿਊ ਦਾ ਉਹਦੇ 'ਚ ਇਤਲਾਹ ਆਈ ਸੀ ਕਿ ਇੱਕ ਘਰ ਦੇ ਵਿੱਚ ਪੰਜ ਤੇ ਪੰਜ ਜਾਂ 6 ਬੰਤੇ ਜਿਹੜੇ ਐਂਟਰ ਕਰਕੇ ਤੇ ਕੁਛ ਫਰੋਲਾਫ ਵਾਲੇ ਕੀਤੀ ਉਹਨਾਂ ਨੇ ਡਕੁਆਰਟੀ ਦਾ ਕਾਰਵਾਈ ਸੀਗੀ ਉਹਨੂੰ ਉਹਦੇ 'ਚ ਅਸੀਂ ਬਹੁਤ ਮੁਸਤਦੀਨਾ ਸਾਡੀ ਟੀਮਸ ਨੇ ਇਨਵੈਸਟੀਗੇਸ਼ਨ ਕਰਦੇ ਹੋਏ ਮੇਨ ਅਪੀਜ਼ ਬਹੁਤ ਜਲਦੀ ਆਇਡੈਂਟੀਫਾਈ ਕਰ ਲਈ ਸੀ ਵਿਦਨ ਆਈ ਥਿੰਕ 24 ਆਰਸ ਤੋ ਤਿੰਨ ਮੇਨ ਮੁਲਜ਼ਮ ਅਸੀਂ ਹੁਸ਼ਿਆਰਪੁਰ ਦੇ ਬਾਹਰ ਚਲਦੇ ਜਿਹੜਾ ਅਰਜੈਂਟਿੰਗ ਏਰੀਆ ਹੈਗਾ ਉੱਥੋਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਅਸੀਂ ਪੁੱਛਗਿੱਛ ਕੀਤੀ ਹੈ ਇਹ ਤਿੰਨ ਪਿਸਟਲ ਹੋਏ ਐ ਇੱਕ ਕੰਟਰੀ ਮੇਡ ਆ ਦੇਸੀ ਬੱਤੀਪੋਰ ਦਾ ਇੱਕ ਬਲੌਕ ਹੈ ਤੀਪੋਰ ਦਾ ਦੋ ਵਹੀਕਲਸ ਨੇ ਇੱਕ ਰੇਟਾ ਤੇ ਇੱਕ ਸਕੋਰਪਿਓ ਐ ਮਾਨਜੋਗ ਸੀਐਮ ਦੀ ਜਿਹੜੀ ਸਾਹਿਬ ਦੀ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਟੀਵਰਡਸ ਆਰਗੇਨਾਈਜ਼ ਕ੍ਰਾਈਮ ਉਦੇ ਤਹਿਤ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਹਮੇਸ਼ਾ ਹੀ ਬਹੁਤ ਸੈਂਸਿਟਿਵਲੀ ਅਸੀਂ ਟੀਲ ਕਰਦੇ ਆਂ ਕੋਈ ਵੀ ਇੰਪੋਰਟੈਂਟ ਕ੍ਰਾਈਮ ਸਾਡੇ ਏਰੀਆ ਚ ਹੁੰਦਾ ਸਤ ਅਕਤੂਬਰ ਨੂੰ ਜਿਹੜੀ ਸਾਡਾ ਪੌਸ਼ ਏਰੀਆ ਰਣਜੀਤ ਐਵੇਨਿਊ ਦਾ ਉਹਦੇ ਚ ਇਤਲਾਹ ਆਈ ਸੀ ਕਿ ਇੱਕ ਘਰ ਦੇ ਵਿੱਚ ਪੰਜ ਜਾਂ 6 ਬੰਤੇ ਜਿਹੜੇ ਐਂਟਰ ਕਰਕੇ ਤੇ ਕੁਝ ਫਰੋਲਾਫਾਲੇ ਕੀਤੀ ਉਹਨਾਂ ਨੇ ਤੇ ਕੁਝ ਸਮਾਨ ਵੀ ਜਿਹੜਾ ਉੱਥੋਂ ਲੈ ਕੇ ਗਏ ਸੀਗੇ ਤੇ ਇਮੀਡੀਏਟਲੀ ਕੇਸ ਦਰਜ ਕੀਤਾ ਗਿਆ ਸੀਗਾ FIR ਨੰਬਰ 140 ਔਰ ਉਹ ਜਿਹੜੀ ਇਹ ਡਕਾਇਟੀ ਦਾ ਕਾਰਵਾਈ ਸੀਗੀ ਉਹਨੂੰ ਉਹਦੇ ਚ ਅਸੀਂ ਬਹੁਤ ਮੁਸਤਦੀ ਨਾਲ ਸਾਡੀ ਟੀਮਸ ਨੇ ਇਨਵੈਸਟੀਗੇਸ਼ਨ ਕਰਦੇ ਹੋਏ ਮੇਨ ਅਕਿਊਜ਼ ਬਹੁਤ ਜਲਦੀ ਆਇਡੈਂਟੀਫਾਈ ਕਰ ਲਏ ਸੀ ਵਿਦਨ ਆਈ ਥਿੰਕ 24 ਆਵਰਸ ਸਾਨੂੰ ਪਤਾ ਲੱਗ ਗਿਆ ਸੀ ਕਿ ਕੌਣ ਕੌਣ ਬੰਦੇ ਇਨਵੋਲਡ ਨੇ ਉਸ ਤੋਂ ਬਾਅਦ ਉਹਨਾਂ ਦੀ ਭਾਲ ਦੇ ਵਿੱਚ ਛਾਪਮਾਰੀ ਕੀਤੀ ਜਾ ਰਹੀ ਸੀਗੀ ਔਰ ਇੰਟੈਲੀਜੈਂਸ ਡਵੈਲਪ ਕੀਤੀ ਜਾ ਰਹੀ ਸੀ ਵੇਅਰਬਾਊਟਸ ਤੇ ਉਹਦੇ ਚ ਸਾਨੂੰ ਸਕਸੈਸ ਮਿਲੀ ਜਾ ਕੇ 16/10 ਨੂੰ ਜਦੋਂ ਤਿੰਨ ਮੇਨ ਮੁਲਜ਼ਮ ਅਸੀਂ ਹੁਸ਼ਿਆਰਪੁਰ ਦੇ ਹਵਾ ਚਲਦੇ ਗਾਰਡ ਜੁਆਇਨਿੰਗ ਏਰੀਆ ਹੈਗਾ ਉੱਥੋਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਅਸੀਂ ਪੁੱਛਗਿੱਛ ਕੀਤੀ ਹੈ ਜਿਹੜੇ ਮੇਨ ਰਿਕਵਰੀਜ਼ ਇਹਦੇ ਚ ਹੋਈਆਂ ਤਿੰਨ ਪਿਸਟਲ ਹੋਏ ਐ ਇੱਕ ਕੰਟਰੀ ਮੇਡ ਆ ਦੇਸੀ 32 ਬੋਰ ਦਾ ਇੱਕ ਗਲੌਕ ਐ 30 ਬੋਰ ਦਾ ਦੋ ਵਹੀਕਲਸ ਨੇ ਇੱਕ ਕ੍ਰੇਟਾ ਤੇ ਇੱਕ ਸਕੋਰਪਿਓਨ ਜਿਹੜੇ ਤਿੰਨ ਮੁਲਜ਼ਮ ਫੜੇ ਗਏ ਨੇ ਇਹਨਾਂ ਦੇ ਖਿਲਾਫ ਪਹਿਲਾਂ ਵੀ ਮੁਕਦਮੇ ਦਰਜ ਨੇ ਵਿਕਰਮਿਤ ਵਿੱਕੀ ਜਿਹੜਾ ਹੈ ਇਹ ਮਹਲਾ ਨਾਨਕ ਸਰ ਤਰਨਤਾਰਨ ਦਾ ਰਹਿਣ ਵਾਲਾ 26 ਸਾਲ ਦੀ ਇਹਦੀ ਉਮਰ ਹੈ ਨੇਬਰ ਦਾ ਕੰਮ ਕਰਦਾ ਤੇ 9 ਮੁਕਦਮੇ ਇਹਦੇ ਖਿਲਾਫ ਪਹਿਲਾਂ ਹੀ ਦਰਜ ਨੇ ਜਿਨ੍ਹਾਂ ਦੇ ਦੇਖੀ ਐ ਐਨ ਡੀ ਪੀ ਐਸ ਐਕਟ ਅਟੈਂਪਟ ਟੂ ਮਰਡਰ ਹੈ ਔਰ ਐਕਸਟਰੈਕਸ਼ਨ ਦਾ ਹੈ ਔਰ ਆਰਬੈਕਟ ਦੇ ਮੁਕਦਮੇ ਦਰਜ ਹੈ ਫਿਕਰੀ ਜਿਹੜਾ ਵਿਕੀ ਹੈਗਾ ਮਨਦੀਪ ਏਲਿਆਸ ਬੁੱਧੂ ਇਹ ਤਾਰਾਗੜ ਪੀਐਸ ਜਿਹੜੇ ਵਾਲਾ ਗੁਰੂ ਅਮਰਸਰ ਰੂਰਲ ਦਾ ਰਹਿਣ ਵਾਲਾ ਇਹਦੇ ਖਿਲਾਫ 8 ਮੁਕਦਮੇ ਦਰਜ ਨੇ ਪਹਿਲਾਂ ਡਕੈਤੀ ਦਾ ਚੋਰੀ ਦਾ ਐਨਡੀਪੀਐਸ ਦਾ ਅਟੈਂਪਟ ਟੂ ਮਰਡਰ ਦਾ ਔਰ ਐਨਡੀਪੀਐਸ ਦੇ ਬਾਕੀ ਕੇਸ ਵੀ ਇਹਦੇ ਖਿਲਾਫ ਦਰਜ ਨੇ ਸੋ ਆਪਾਂ ਸਮਝ ਸਕਦੇ ਆ ਕਿ ਪੁਰਾਣੇ ਮੁਲਜ਼ਮ ਨੇ ਇੱਕ ਦੇ ਖਿਲਾਫ 8 ਮੁਕਦਮੇ ਦੂਜੇ ਦੇ ਖਿਲਾਫ 9 ਇਸ ਤੋਂ ਇਲਾਵਾ ਜਤਿੰਦਰ ਏਲੀਆ ਸਿੰਮੂ ਜਿਹੜਾ ਇਹ 28 ਸਾਲ ਦਾ ਇਹ ਪਲਾ ਪਲਾਸੌਰ ਸਿਟੀ ਤਰਨਤਾਰਨ ਦੇ ਏਰੀਏ ਦਾ ਰਹਿਣ ਵਾਲਾ ਇਹਦੇ ਖਿਲਾਫ ਪਹਿਲਾਂ ਵੀ ਐਨਡੀਪੀਐਸ ਦਾ ਇੱਕ ਮਕਦਮਾ ਦਰਜ ਹੈ ਹੀਰੋਇਨ ਬ੍ਰਾਂਡ ਹੋਈ ਸੀ ਸੋ ਮੈਂ ਸਮਝਦਾ ਕਿ ਬਹੁਤ ਜਲਦੀ ਕੇਸ ਨੂੰ ਕਰੈਕ ਕੀਤਾ ਗਿਆ ਹੈ ਔਰ ਇਹਦੇ ਸਾਰੇ ਐਸਪੈਕਟਸ ਜਿਹੜੇ ਆ ਉਹ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਦੇਖ ਰਹੇ ਆ ਕਿ ਕਿਸ ਤਰ੍ਹਾਂ ਉਹਨਾਂ ਨੂੰ ਇਹ ਗੱਲ ਦਾ ਪਤਾ ਲੱਗਿਆ ਕੰਪਲੇਨੈਂਟ ਦੇ ਘਰ ਬਾਰੇ ਉਹ ਕਿੱਦਾਂ ਜਾਣਦੇ ਸੀ ਉਹ ਸਾਰੀਆਂ ਗੱਲਾਂ ਪਾਰਟ ਆਫ ਦੀ ਇਨਵੈਸਟੀਗੇਸ਼ਨ ਨੇ ਔਰ ਬਹੁਤ ਜਲਦੀ ਅਸੀਂ ਉਸ ਨੂੰ ਸਾਰੇ ਨੂੰ ਐਕਸਪੋਜ਼ ਕਰਕੇ ਤੁਹਾਡ ਨਾਲ ਸ਼ੇਅਰ ਵੀ ਕਰਾਂਗੇ ਬਟ ਮੇਨ ਇਹ ਮੁਲਜ਼ਮ ਤਿੰਨ ਫੜੇ ਗਏ ਆ ਤੈਨੂੰ ਹੋਰ ਰਹਿੰਦੇ ਆ ਬੜੀ ਜਲਦੀ ਫੜੇ ਜਾਣਗੇ ਉਹ ਸਾਰੇ ਨੋਮੀਨੇਟਡ ਐ ਸੋ ਮੈਂ ਆਪਣੀ ਸਾਰੀ ਟੀਮ ਨੂੰ ਜਿਹਦੇ ਇੰਚਾਰਜ DCP ਸਾਹਿਬ ਇਨਵੈਸਟੀਗੇਸ਼ਨ ਮਿਸਟਰ ਰਵਿੰਦਰਪਾਲ ਸਿੰਘ ਸ੍ਰੀ ਬਨਹਿਲਾ ਜੀ ਸਾਡੇ ADCP 2 ऋषभ भोला जी एसीपी नॉर्थ और हरमिंदर सिंह जी ਸਾਡੇ एसीपी ਇਨਵੈਸਟੀਗੇਸ਼ਨ ਇੰਸਪੈਕਟਰ ਰੋਬਨ ਹੰਸ ਐਸ ਐਚਓ ਰنجੀਤ ਐਵੈਨਿਊ ਤੇ ਐਸ ਆਈ ਰਵੀ ਕੁਮਾਰ ਜਿਹੜੇ ਸਾਡੇ ਡਿਟੈਕਟਿਵ ਵਿੰਗ ਦੇ ਇਨਚਾਰਜ ਨੇ ਉਹ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਔਰ ਵਿਦਨ 24 ਆਵਰਸ ਅਸੀਂ ਕੇਸ ਸਟ੍ਰੈਸ ਕਰ ਲਿਆ ਸੀ ਅਰੈਸਟ ਫੋਲੋ ਹੋਈਆਂ ਔਰ ਬਾਕੀ ਵੀ ਜਲਦੀ ਕੀਤੀਆਂ ਜਾਣਗੀਆਂ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਚ ਵੈਪਨ ਤੇ ਕੁਝ ਹੋਰ ਰਿਕਵਰੀਜ਼ ਪੋਸੀਬਲ ਨੇ ਇਸ ਕੇਸ 'ਚ